Praise the Lord. ਸਭ ਕੋ ਜੈ ਮਸੀਹ ਕੀ। ਮੈਂ ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਭ ਦਾ welcome ਕਰਦਾ ਹਾਂ ਜੀ, ਸਵਾਗਤ ਕਰਦਾ ਹਾਂ ਔਰ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਸਭ ਖੁਦਾਵੰਦ ਯੀਸ਼ੂ ਮਸੀਹ ਜੀ ਦੇ ਨਾਮ ਦੇ ਵਿੱਚ ਬਲੈਸ ਹੋ। ਹਾਲੇਲੂਇਆ। ਤੋ ਰੱਬ ਦੇ ਪਿਆਰਿਓ, ਅੱਜ ਆਪਾਂ ਬੜੇ ਖਾਸ ਟੌਪਿਕ ਦੇ ਉੱਤੇ ਗੱਲ ਕਰਾਂਗੇ। ਤੋ ਵਚਨ ਦੇ ਵਿੱਚ ਲਿਖਿਆ ਆ, ਜਦੋਂ ਆਪਾਂ ਜ਼ਬੂਰਾਂ ਦੀ ਪੋਥੀ ਉਹਦਾ ਇਕਾਨਵੇਂ ਅਧਿਆਇ ਪੜ੍ਹਦੇ ਹਾਂ ਤਾਂ ਉਹਦੇ ਆਪਾਂ ਦਸ ਵਚਨ ਨੂੰ ਜਦੋਂ ਪੜ੍ਹਦੇ ਹਾਂ, ਉਹਦੇ ਉੱਤੇ ਲਿਖਿਆ, ਕਹਿੰਦਾ, ਤੇਰੇ ਉੱਤੇ ਕੋਈ ਬੁਰਿਆਈ ਨਹੀਂ ਪਵੇਗੀ, ਨਾ ਕੋਈ ਬਾਵਾ ਤੇਰੇ ਡੇਰੇ ਕੋਲ ਉੱਪੜੇਗੀ। ਉਹ ਤਾਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ, ਭਾਈ ਉਹ ਤੇਰੇ ਸਾਰੇ ਰਾਹਾਂ ਵਿੱਚ ਤੇਰੀ ਰੱਖਿਆ ਕਰਨਗੇ। ਹਾਲੇਲੂਇਆ। ਸੋ ਵਚਨ, ਜਦੋਂ ਅਸੀਂ ਖੁਦਾ ਦੇ ਵਚਨ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਚਲਾਉਂਦੇ ਹਾਂ, ਖੁਦਾ ਦੇ ਵਚਨ ਨੂੰ ਆਪਣੀ ਲਾਈਫ ਦੇ ਉੱਤੇ ਲਾਗੂ ਕਰਦੇ ਹਾਂ ਔਰ ਖੁਦਾ ਦੇ ਵਚਨ ਦੇ ਅਨੁਸਾਰ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਾਂ, ਤਾਂ ਫਿਰ ਖੁਦਾ ਸਾਡੀ ਮਦਦ ਕਰਦਾ ਆ ਔਰ ਸਹਾਇਤਾ ਕਰਦਾ ਆ। ਤੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸੁਣਿਆ ਹੋਏਗਾ ਸੋਸ਼ਲ ਮੀਡੀਆ ਦੇ ਉੱਤੇ ਕਿ ਅਮਰੀਕਾ ਦੇ ਵਿੱਚ ਹਨਾ, ਅਹ ਅਮਰੀਕਾ ਦੇ ਜਿਹੜਾ ਸ਼ਹਿਰ ਆ ਕੈਲੀਫੋਰਨੀਆ ਦੇ ਵਿੱਚ ਹਨਾ, ਜਿੱਥੇ ਹਾਲੀਵੁੱਡ ਲਿਖਿਆ ਹੋਇਆ, ਉੱਥੇ ਜਾਣੀ ਕਿ ਜਿਹੜੇ ਸੈਲੀਬ੍ਰਿਟੀ ਲੋਕ ਰਹਿੰਦੇ ਸੀਗੇ, ਠੀਕ ਹੈ। ਤੋ ਜਾਣੀ ਕਹਿਣ ਦਾ ਮਤਲਬ ਕਿ ਮੈਂ ਇੱਕ ਵੀਡੀਓ ਦੇਖ ਰਿਹਾ, ਉੱਥੇ ਇੱਕ ਲੇਡੀ ਆ ਕਿਸੇ ਅਵਾਰਡ ਫੰਕਸ਼ਨ ਦੇ ਵਿੱਚ ਗਈ ਹੋਈ ਆ, ਤਾਂ ਉਸ ਲੇਡੀ ਨੇ, ਉਸ ਭੈਣ ਨੇ ਖੁਦਾਵੰਦ ਯੀਸ਼ੂ ਮਸੀਹ ਨੂੰ ਕੀ ਦਿੱਤਾ? ਜ਼ੀਰੋ ਪੁਆਇੰਟ ਦਿੱਤਾ ਜਿੱਦਾਂ, ਠੀਕ ਹੈ। ਤੋ ਜਾਣੀ ਕਿ ਅਲੱਗ-ਅਲੱਗ ਤਰ੍ਹਾਂ ਦੇ ਨਾਲ ਹਨਾ ਖੁਦਾਵੰਦ ਯੀਸ਼ੂ ਮਸੀਹ ਦਾ ਲੋਕ ਮਜ਼ਾਕ ਬਣਾ ਰਹੇ ਆ, ਜਿੱਦਾਂ ਹਨਾ ਕੋਈ ਕਰੂਸ ਦੇ ਉੱਤੇ ਚੜ੍ਹ ਰਿਹਾ, ਕੋਈ ਕੰਡਿਆਂ ਦਾ ਤਾਜ ਸਿਰ ਤੇ ਪਾ ਕੇ, ਜਾਣੀ ਕਹਿਣ ਦਾ ਮਤਲਬ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਬਣਾ ਰਿਹਾ ਨਾ। ਤੋ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਕਿ ਜਿਹੜਾ ਪਰਮੇਸ਼ਵਰ ਆ ਉਹ ਠੱਠਿਆਂ ਦੇ ਵਿੱਚ ਨਹੀਂ ਉਡਾਈਦਾ, ਕਿਉਂ ਜੋ ਮਨੁੱਖ ਜੋ ਕੁਝ ਵੀ ਕਹਿੰਦਾ ਬੀਜਦਾ ਆ ਸੋ ਵੱਢੇਗਾ ਜ਼ਰੂਰ, ਹਨਾ। ਸੋ ਪਰਮੇਸ਼ਵਰ ਨੂੰ ਠੱਠਿਆਂ ਦੇ ਵਿੱਚ ਕਹਿੰਦੇ ਨਹੀਂ ਉਡਾਈਦਾ। ਤੋ ਜਿੱਦਾਂ ਹੀ ਉਸ ਭੈਣ ਨੇ ਜਾਣੀ ਕਿ ਕਹਿਣ ਦਾ ਮਤਲਬ ਖੁਦਾਵੰਦ ਦਾ ਮਜ਼ਾਕ ਬਣਾਇਆ ਹਨਾ, ਤੋ ਇਹ ਮਤਲਬ ਕਹਿਣ ਦਾ ਮਤਲਬ ਜਿਹੜਾ ਐਕਸੀਡੈਂਟ ਆ, ਇਹ ਜਿੱਦਾਂ ਜਾਣੀ ਕਹਿਣ ਦਾ ਮਤਲਬ ਅਬਰਾਹਮ ਦੇ ਟਾਈਮ ਦੇ ਵਿੱਚ ਜਦੋਂ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਸਦੋਮ ਤੇ ਅਮੋਰਾ ਸ਼ਹਿਰ ਦੇ ਬਾਰੇ ਪੜ੍ਹਦੇ ਹਾਂ, ਤੋ ਜਿਹੜੇ ਸਦੋਮ ਤੇ ਅਮੋਰਾ ਦੇ ਜਿਹੜੇ ਲੋਕ ਸੀਗੇ, ਜਿਹੜੇ ਖੁਦਾ ਦੇ ਪ੍ਰਤੀ ਬੁਰਿਆਈ ਕਰਦੇ ਸੀ, ਜਿਹੜੇ ਖੁਦਾ ਦੇ ਮਤਲਬ ਕਿ ਅਹ, ਵਚਨ ਨੂੰ ਫੋਲੋ ਨਹੀਂ ਕਰਦੇ ਸੀ ਹਨਾ, ਤੋ ਉਹਨਾਂ ਉਹਨਾਂ ਦੀ ਜਿਹੜੀ ਬੁਰਿਆਈ ਸੀਗੀ ਹਨਾ, ਉਹ ਜਾਣੀ ਕਹਿਣ ਦਾ ਮਤਲਬ ਕਿ ਪਰਮੇਸ਼ਵਰ ਦੇ ਕੰਨਾਂ ਦੇ ਤੱਕ ਪਹੁੰਚ ਗਈ। ਤੋ ਖੁਦਾਵੰਦ ਨੇ ਅਬਰਾਹਮ ਨੂੰ ਦੱਸਿਆ, ਕਹਿੰਦਾ ਕਿ ਸਦੋਮ ਤੇ ਅਮੋਰਾ ਦੀ ਸਦੋਮ ਤੇ ਅਮੋਰਾ ਦਾ ਜਿਹੜਾ ਪਾਪ ਆ, ਉਹ ਕਹਿੰਦਾ ਮੇਰੇ ਸਿਰ ਤੋਂ ਉੱਪਰ ਹੋ ਗਿਆ। ਮੈਂ ਉਸ ਦੇਸ਼ ਨੂੰ, ਮੈਂ ਉਸ ਸ਼ਹਿਰ ਦੇ ਦੇਸ਼ ਦੇ ਲੋਕਾਂ ਨੂੰ ਪਰਮੇਸ਼ਰ ਕੀ ਕਹਿੰਦਾ ਕਰ ਦਿਆਂਗਾ? ਨਸ਼ਟ ਕਰ ਦਿਆਂਗਾ। ਸੋ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਸਮਾਂ ਆ, ਅੱਜ ਸਾਡੇ ਕੋਲ ਸਮਾਂ ਆ, ਅਸੀਂ ਸਮੇਂ ਨੂੰ ਜਾਣੀਏ, ਸਮੇਂ ਨੂੰ ਪਹਿਚਾਣੀਏ, ਕਿਉਂਕਿ ਵਚਨ ਕਹਿੰਦਾ ਆ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਸਮੇਂ ਨੂੰ ਆਪਣੇ ਲਈ ਕੀ ਬਣਾਓ? ਲਾਭਦਾਇਕ ਬਣਾਓ, ਕਿਉਂ ਜੋ ਦਿਨ ਬੁਰੇ ਆ। ਹਾਲੇਲੂਇਆ। ਸੋ ਇੱਕ ਵਾਰੀ ਦੁਨੀਆ ਖਤਮ ਹੋ ਚੁੱਕੀ, ਦੁਬਾਰੇ ਮੁੜ ਪਰਮੇਸ਼ਰ ਨੇ ਵਸਾਈ। ਇੱਕ ਵਾਰੀ ਦੁਨੀਆ ਤੇ ਜਲ ਪਰਲੋ ਆ ਚੁੱਕੀ ਆ ਔਰ ਦੁਨੀਆ ਜਿਹੜੀ ਜਲ ਪਰਲੋ ਦੇ ਨਾਲ ਖਤਮ ਹੋ ਚੁੱਕੀ ਆ, ਕਿਉਂਕਿ ਪਰਮੇਸ਼ਰ ਪਛਤਾ ਰਿਹਾ ਸੀ। ਕਹਿੰਦਾ ਕਿ ਮੈਂ ਇਹਨਾਂ ਲੋਕਾਂ ਨੂੰ ਬਣਾ ਕੇ ਕੀ ਕਰ ਰਿਹਾ? ਪਛਤਾ ਰਿਹਾ ਹਾਂ, ਕਿਉਂਕਿ ਇਹ ਲੋਕ ਦਿਨ ਪ੍ਰਤੀ ਦਿਨ ਬੁਰਿਆਈ ਹੀ ਕਰੀ ਜਾਂਦੇ ਆ। ਹਾਲੇਲੂਇਆ, ਹਨਾ? ਤੋ ਅੱਜ ਕੀ ਹੋਇਆ? ਕੋਈ ਕਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਉਡਾਉਣ ਡਿਆ, ਕੋਈ ਕਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਦੇ ਲੋਕਾਂ ਦਾ ਮਜ਼ਾਕ ਉਡਾਉਣ ਡਿਆ, ਕੋਈ ਯੀਸ਼ੂ ਮਸੀਹ ਦਾ ਮਜ਼ਾਕ ਇਦਾਂ ਉਡਾਉਣ ਡਿਆ ਪ੍ਰਭੂ ਯੀਸ਼ੂ ਮਸੀਹ ਦਾ, ਕੋਈ ਕੰਡਿਆਂ ਦਾ ਤਾਜ ਪਾ ਕੇ, ਕੋਈ ਕੋਈ ਕੁਛ, ਕੋਈ ਕੁਛ, ਕੋਈ ਕਿਸ ਤਰ੍ਹਾਂ ਮਤਲਬ ਕਿ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਉਡਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਅਜ਼ੀਜ਼ੋ, ਮੇਰੇ ਪਿਆਰੇ ਭੈਣੋ ਤੇ ਭਾਈਓ, ਵਚਨ ਦੇ ਵਿੱਚ ਲਿਖਿਆ ਆ, ਵਚਨ ਦੇ ਵਿੱਚ ਲਿਖਿਆ, ਕਹਿੰਦਾ ਉਹ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ ਕਿ ਉਹ ਸਾਰੇ ਰਾਹਾਂ ਦੇ ਵਿੱਚ ਕੀ ਤੇਰੀ ਕੀ ਕਰਨ? ਰਕਸ਼ਾ ਕਰਨ। ਔਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਜਿਹੜੇ ਜਿਹੜੇ ਲੋਕ ਖੁਦਾਵੰਦ ਖੁਦਾਵੰਦ ਦੇ ਨਾਲ ਚੱਲਦੇ ਆ ਤੇ ਖੁਦਾਵੰਦ ਦੀ ਰਿਸਪੌਂਸਿਬਿਲਿਟੀ ਬਣ ਜਾਂਦੀ ਆ ਉਹਨਾਂ ਨੂੰ ਬਚਾਉਣ ਦੀ, ਉਹਨਾਂ ਨੂੰ ਸੰਭਾਲ ਕੇ ਰੱਖਣ ਦੀ। ਜਿਸ ਤਰ੍ਹਾਂ ਕਲਾਮ ਦੇ ਵਿੱਚ ਲਿਖਿਆ ਕਿ ਇੱਕ ਮੁਰਗੀ ਆਪਣੇ ਬੱਚਿਆਂ ਨੂੰ ਪਰਾਂ ਦੇ ਥੱਲੇ ਜਿਸ ਤਰ੍ਹਾਂ ਰੱਖਦੀ ਆ, ਉਦਾਂ ਹੀ ਸਾਡਾ ਜਿਹੜਾ ਯਹੋਵਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਸਾਨੂੰ ਆਪਣੇ ਪਰਾਂ ਦੇ ਥੱਲੇ ਲੁਕੋ ਕੇ ਰੱਖਦਾ ਹੈ, ਹਨਾ? ਤੋ ਜਿਸ ਜਿੱਦਾਂ ਹੀ ਪ੍ਰਭੂ ਯੀਸ਼ੂ ਮਸੀਹ ਦਾ ਉਹਨਾਂ ਨੇ ਮਜ਼ਾਕ ਉਡਾਇਆ, ਉਹ ਕੀ ਦਿੱਤਾ? ਜ਼ੀਰੋ ਨੰਬਰ ਦੇ ਦਿੱਤਾ ਪ੍ਰਭੂ ਯੀਸ਼ੂ ਮਸੀਹ, ਜਿਹੜਾ ਕਹਿੰਦਾ ਆਸਮਾਨ ਮੇਰਾ ਸਿੰਘਾਸਣ ਆ ਤੇ ਧਰਤੀ ਮੇਰੇ ਪੈਰ ਰੱਖਣ ਦੀ ਕਹਿੰਦਾ ਚੌਂਕੀ ਆ। ਕਹਿੰਦਾ ਉਹ ਕਿਹੜੀ ਆਰਾਮਗਾਹ ਹੋਏਗੀ ਜਿਹੜੀ ਤੁਸੀਂ ਮੇਰੇ ਲਈ ਬਣਾਵੋਗੇ? ਤੁਸੀਂ ਦੇਖੋ ਪਰਮੇਸ਼ਰ ਕਿੱਡਾ ਆ, ਹਾਲੇਲੂਇਆ, ਹਨਾ? ਤੋ ਤੁਸੀਂ ਦੇਖੋ ਉਸ ਸ਼ਹਿਰ ਦੇ ਵਿੱਚ ਕੀ ਲੱਗ ਗਈ? ਅੱਗ ਲੱਗ ਗਈ। ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਅਸੀਂ ਰਈਸ ਹਾਂ, ਸਾਡੇ ਕੋਲ ਸਭ ਤੋਂ ਜ਼ਿਆਦਾ ਪੈਸਾ ਆ, ਸਾਡੀ ਜਿਹੜੀ ਲਾਈਫ ਆ ਉਹ ਲਗਜ਼ਰੀ ਲਾਈਫ ਆ, ਹਨਾ? ਇੱਕ ਮਿੰਟ ਦੇ ਵਿੱਚ ਪਰਮੇਸ਼ਰ ਨੇ ਰੋਡ ਦੇ ਉੱਤੇ ਲਿਆ ਕੇ ਖੜੇ ਕਰ ਦਿੱਤੇ। ਤੋ ਦੇਖੋ ਤੁਸੀਂ ਇਨਸਾਨ ਨਾਲ ਲੜ ਕੇ ਤੁਸੀਂ ਉਹਨੂੰ ਹਰਾ ਸਕਦੇ ਹੋ, ਉਹਨੂੰ ਜਿੱਤ ਸਕਦੇ, ਪਰ ਤੁਸੀਂ ਤਾਂ ਮੈਂ ਪਰਮੇਸ਼ਵਰ ਦੇ ਨਾਲ ਲੜ ਕੇ ਜਿੱਤ ਨਹੀਂ ਸਕਦੇ, ਕਿਉਂਕਿ ਤੁਸੀਂ ਤਾਂ ਮੈਂ ਪਰਮੇਸ਼ਵਰ ਨੂੰ ਨਹੀਂ ਬਣਾਇਆ, ਪਰਮੇਸ਼ਵਰ ਨੇ ਤੁਹਾਨੂੰ ਤੇ ਮੈਨੂੰ ਬਣਾਇਆ। ਹਾਲੇਲੂਇਆ। ਤੋ ਜਿੱਦਾਂ ਹੀ ਉਹ ਭੈਣ ਨੇ ਪਰਮੇਸ਼ਵਰ ਦੇ ਪਰਮੇਸ਼ਵਰ ਦਾ ਮਜ਼ਾਕ ਉਡਾਇਆ, ਔਰ ਔਰ ਤੁਸੀਂ ਦੇਖੋ ਉੱਥੇ ਕਿੱਡਾ ਵੱਡਾ ਹਾਦਸਾ ਹੋਇਆ, ਹਨਾ? ਔਰ ਕਿੱਡਾ ਵੱਡਾ, ਜਾਣੀ ਕਿ ਕਹਿਣ ਦਾ ਮਤਲਬ ਪਰਮੇਸ਼ਰ ਨੇ ਉੱਥੇ ਮਾਹੌਲ ਬਣਾਤਾ, ਜਾਣੀ ਕਿੱਦਾਂ ਦਾ ਮਾਹੌਲ ਬਣਾਤਾ ਕਿ ਉਸ ਸ਼ਹਿਰ ਦੇ ਲੋਕਾਂ ਦੇ ਘਰਾਂ ਨੂੰ ਅੱਗ ਲੱਗ ਗਈ। ਕੁਛ ਕੁ ਲੋਕ ਕਹਿੰਦੇ ਮਤਲਬ ਕਿ ਇਹ ਉਹਨਾਂ ਇਹ ਇਹ ਇਹਨਾਂ ਦੀ ਕਿਸੇ ਨਾਲ ਲੱਗਦੀ ਸੀ, ਉਹਨਾਂ ਨੇ ਘਰਾਂ ਦੇ ਉੱਤੇ ਕੁਛ ਛਿੜਕ ਦਿੱਤਾ। ਚਲੋ ਆਪਾਂ ਮੰਨ ਲੈਂਦੇ ਫੋਰ ਐਗਜ਼ਾਮਪਲ ਕੁਛ ਛਿੜਕ ਦਿੱਤਾ, ਪਰ ਫਿਰ ਇੱਕ ਉੱਥੇ ਵਿਸ਼ਵਾਸੀ ਸੀਗਾ, ਹਨਾ? ਇੱਕ ਉੱਥੇ ਵਿਸ਼ਵਾਸੀ ਸੀਗਾ ਜਿਹਦਾ ਨਾਮ ਜੌਨ ਸੀਨਾ ਆ, ਹਨਾ? ਉਸ ਅੱਗ ਦੇ ਜਿਸ ਜਿਸ ਸ਼ਹਿਰ ਦੇ ਵਿੱਚ ਅੱਗ ਲੱਗੀ ਸੀ, ਉਸ ਸ਼ਹਿਰ ਦੇ ਵਿੱਚ ਇੱਕ ਘਰ ਸੀਗਾ ਜਿਹੜਾ ਜੌਨ ਸੀਨਾ, ਜਿਹੜਾ ਰੈਸਲਰ ਹੈ, ਉਹ ਖੁਦਾਵੰਦ ਯੀਸ਼ੂ ਮਸੀਹ ਨੂੰ ਫੋਲੋ ਕਰਦਾ ਸੀ, ਉਹਨੂੰ ਮੰਨਦਾ ਸੀ, ਉਹਦੇ ਵਚਨ ਦੇ ਉੱਤੇ ਚੱਲਦਾ ਸੀ। ਔਰ ਦੇਖੋ ਪਰਮੇਸ਼ਰ ਨੇ ਉਹਦੇ ਘਰ ਨੂੰ ਬਚਾਇਆ ਔਰ ਉੱਥੇ ਇੱਕ ਚਰਚ ਬਚੀ, ਹਨਾ? ਤੋ ਪਲੀਜ਼ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਦਿਨ ਬੁਰੇ ਆ, ਆਪਣੇ ਆਪ ਨੂੰ ਤਿਆਰ ਕਰੋ, ਆਪਣੇ ਪਾਪਾਂ ਨੂੰ ਮੰਨੋ ਤੇ ਛੱਡੋ। ਕਿਉਂ ਜੋ ਹਨਾ, ਕਿਉਂ ਜੋ ਕਹਿੰਦਾ ਪਰਮੇਸ਼ਵਰ ਦੇ ਹਨਾ ਧੁਰੋਂ ਸੁੱਖ ਦੇ ਦਿਨ ਆਉਣ, ਹਨਾ? ਤੋ ਇਸ ਕਰਕੇ ਜਾਣੀ ਕਹਿਣ ਦਾ ਮਤਲਬ ਉਸ ਸ਼ਹਿਰ ਦੇ ਸਾਰੇ ਘਰ ਤਬਾਹ ਹੋ ਗਏ, ਤਹਿਸ ਨਹਿਸ ਹੋ ਗਏ। ਪੈਸਾ ਸਾਡੀ ਜਾਨ ਨਹੀਂ ਬਚਾ ਸਕਦਾ, ਠੀਕ ਹੈ? ਖਾਣਾ ਸਾਡੀ ਜਾਨ ਨਹੀਂ ਬਚਾ ਸਕਦਾ, ਲਗਜ਼ਰੀ ਲਾਈਫ ਸਾਡੀ ਜਾਨ ਨਹੀਂ ਬਚਾ ਸਕਦੀ। ਪਰ ਤੁਸੀਂ ਦੇਖੋ ਜਿਹੜੇ ਲੋਕ ਖੁਦਾ ਦੇ ਨਾਲ ਜੁੜੇ ਹੋਏ ਆ, ਪਰਮੇਸ਼ਵਰ ਉਹਨਾਂ ਨੂੰ ਬਚਾਉਣ ਦੀ ਰਿਸਪੌਂਸਿਬਿਲਿਟੀ ਰੱਖਦਾ, ਹਨਾ? ਸਦੋਮ ਤੇ ਅਮੋਰਾ ਦੇ ਵਿੱਚ ਲੋਕ ਹਰ ਤਰ੍ਹਾਂ ਦੀ ਬੁਰਾਈ ਕਰਦੇ ਸੀ ਤੇ ਉਹਨਾਂ ਨੇ ਕੀ ਦੇਖਿਆ? ਇੱਕ ਬਹੁਤ ਵੱਡੀ ਬਰਬਾਦੀ ਦੇਖੀ। ਬਾਈਬਲ ਦੱਸਦੀ ਆ ਕਿ ਪਰਮੇਸ਼ਰ ਨੇ ਗੰਧਕ ਅੱਗ ਅੱਗ ਵਰਾਈ ਆਸਮਾਨ ਤੋਂ ਸਦੋਮ ਤੇ ਅਮੋਰਾ ਦੇ ਲੋਕਾਂ ਨੂੰ ਮਾਰਨ ਦੇ ਲਈ, ਹਨਾ? ਸੋ ਪਰਮੇਸ਼ਵਰ ਦੇ ਉੱਤੇ ਬਲੀਵ ਕਰੋ। ਜਿਸ ਤਰ੍ਹਾਂ ਖੁਦਾਵੰਦ ਨੇ ਜਿਸ ਤਰ੍ਹਾਂ ਖੁਦਾਵੰਦ ਨੇ ਜੌਨ ਸੀਨਾ, ਜਿਹੜਾ ਕਿ ਰੈਸਲਰ ਹੈ, ਜਿਹੜਾ ਕਿ ਪਰਮੇਸ਼ਵਰ ਨੂੰ ਫੋਲੋ ਕਰਦਾ, ਜਿਹੜਾ ਕਿ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦਾ, ਖੁਦਾ ਨੇ ਉਹਨੂੰ ਸੇਫ ਕੀਤਾ, ਉਹਦੇ ਘਰ ਨੂੰ ਸੇਫ ਕੀਤਾ, ਉਹਦਾ ਬਿਜ਼ਨਸ, ਉਹਦੀ ਪ੍ਰਾਪਰਟੀ, ਉਹਦੇ ਬਾਲ ਬੱਚਿਆਂ ਨੂੰ ਸੇਫ ਕੀਤਾ। ਪਰਮੇਸ਼ਰ ਤੁਹਾਨੂੰ ਵੀ ਪ੍ਰੋਟੈਕਟ ਕਰਨ ਦੀ ਸਾਮਰਥ ਰੱਖਦਾ ਜੇਕਰ ਤੁਸੀਂ ਵਚਨ ਦੇ ਅਕੋਰਡਿੰਗ ਪਰਮੇਸ਼ਵਰ ਦੇ ਨਾਲ ਚੱਲਦੇ ਹੋ। ਹਾਲੇਲੂਇਆ। ਔਰ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ, ਜੌਨ ਸੀਨਾ ਦੀ ਲਾਈਫ ਦੇ ਵਿੱਚ ਜ਼ਬੂਰ ਇਕਾਨਵੇਂ ਉਹਦਾ ਦਸ ਤੇ ਗਿਆਰਾਂ ਵਚਨ ਪੂਰਾ ਹੋਇਆ। ਕਿਹੜਾ ਪੂਰਾ ਹੋਇਆ? ਕਹਿੰਦਾ, ਲਿਖਿਆ ਆ, ਮੈਂ ਤੁਹਾਡੇ ਲਈ ਫਿਰ ਪੜ੍ਹਦਾ, ਕਹਿੰਦਾ ਤੇਰੇ ਉੱਤੇ ਕੋਈ ਬੁਰਿਆਈ ਨਹੀਂ ਪਵੇਗੀ। ਕਹਿੰਦਾ ਤੇਰੇ ਉੱਤੇ ਕੋਈ ਬੁਰਿਆਈ ਨਹੀਂ ਪਵੇਗੀ, ਨਾ ਕੋਈ ਵਬਾ ਤੇਰੇ ਡੇਰੇ ਡੇਰੇ ਕੋਲ ਉੱਪੜੇਗੀ। ਹਾਲੇਲੂਇਆ। ਦੇਖੋ, ਉਸ ਸਾਰੇ ਸ਼ਹਿਰ ਦੇ ਵਿੱਚ ਅੱਗ ਲੱਗੀ ਹੋਈ ਸੀ, ਹਨਾ, ਪਰ ਜਿਹੜਾ ਜੌਨ ਸਿਨਾ ਦਾ ਘਰ ਆ ਨਾ, ਪਰਮੇਸ਼ਰ ਨੇ ਉਹਦੇ ਆਲੇ ਦੁਆਲੇ ਢਾਲ ਲਾਈ ਹੋਈ ਸੀ, ਅੱਗ ਉਹਦੇ ਇਰਦ ਗਿਰਦ ਵੀ ਨਹੀਂ ਸੀ। ਕੀ ਕਹਿੰਦਾ, ਕੀ ਲਿਖਿਆ ਆ? ਕਹਿੰਦਾ ਕਹਿੰਦਾ ਨਾ ਕੋਈ ਵਬਾ ਤੇਰੇ ਡੇਰੇ ਕੋਲ ਉੱਪੜੇਗੀ। ਭਾਵੇਂ ਉਹਦਾ ਘਰ ਉਸ ਜਿੱਥੇ ਅੱਗ ਲੱਗੀ ਸੀ ਉਹਨਾਂ ਦੇ ਵਿਚਕਾਰ ਸੀਗਾ, ਪਰ ਅੱਗ ਨੇ ਉਹਦੇ ਘਰ ਦਾ ਕੋਈ ਨੁਕਸਾਨ ਨਹੀਂ ਕੀਤਾ। ਕਿਉਂ? ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਉਹਦੇ ਵੱਲ ਖੜਾ ਸੀਗਾ। ਹਾਲੇਲੂਇਆ। ਅੱਗੇ ਲਿਖਿਆ, ਕਹਿੰਦਾ ਉਹ ਤਾਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ, ਭਾਈ ਉਹ ਤੇਰੇ ਸਾਰੇ ਰਾਹਾਂ ਵਿੱਚ ਤੇਰੀ ਰੱਖਿਆ ਕਰਨ। ਹਨਾ, ਪਰਮੇਸ਼ਰ ਨੇ ਆਪਣੇ ਦੂਤਾਂ ਨੂੰ ਹੁਕਮ ਦਿੱਤਾ ਕਿ ਜਾਓ, ਜੌਨ ਸਿਨਾ ਦੇ ਘਰ ਦੀ ਰਖਵਾਲੀ ਕਰੋ। ਹਾਲੇਲੂਇਆ। ਤੋ ਕੱਲੇ ਕੱਲੇ ਮੈਂ ਜੌਨ ਸਿਨਾ ਦੀ ਨਹੀਂ ਗੱਲ ਕਰਦਾ, ਸੋ ਜਿੰਨੇ ਵੀ ਪ੍ਰਭੂ ਦੇ ਲਈ ਸਟੈਂਡ ਲੈਂਦੇ ਆ, ਜਿੰਨੇ ਵੀ ਪ੍ਰਭੂ ਦੇ ਲਈ ਖੜਦੇ ਆ, ਜਿੰਨੇ ਵੀ ਵਿਸ਼ਵਾਸ ਰੱਖ ਕੇ ਪਰਮੇਸ਼ਰ ਦੇ ਪਿੱਛੇ ਚੱਲਦੇ ਆ, ਤੋ ਖੁਦਾ ਕਦੇ ਵੀ ਉਹਨਾਂ ਦਾ ਨੁਕਸਾਨ ਨਹੀਂ ਹੋਣ ਦਿੰਦਾ। ਹਾਲੇਲੂਇਆ। ਤੋ ਖੁਦਾਵੰਦ ਤੁਹਾਨੂੰ ਇਸ ਵਚਨ ਦੇ ਵਸੀਲੇ ਬੜੀ ਆਸ਼ੀਸ਼, ਬੜੀ ਬਰਕਤ ਦੇਵੇ। ਤੋ ਸਭ ਨੂੰ ਜੈ ਮਸੀਹ ਦੀ। ਗੋਡ ਬਲੈਸ you. ਫਿਰ ਮਿਲਾਂਗੇ। ਜੈ ਮਸੀਹ।